ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੂਈ ਮਹੱਲਾ ਚੌਥਾ। ਘਰ ਛੇਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆਂ ਉਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ ਕਿਸ਼ਨ ਉਤਰਿਆ ਘਰ ਜਿਸ ਜਾਏ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਸੂਹੀ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ 733 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਤੇ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਜਿਨ੍ਹਾਂ ਨੇ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਭਾਵੇਂ ਉਹ ਨੀਵੀਂ ਕੁੱਲ ਦੇ ਵਿੱਚ ਹੀ ਕਿਉਂ ਨਾ ਪੈਦਾ ਹੋਇਆ ਹੋਵੇ, ਉਹ ਵੀ ਇੱਕ ਉੱਤਮ ਪਦਵੀ, ਸ੍ਰੇਸ਼ਟ ਪਦਵੀ ਨੂੰ ਪ੍ਰਾਪਤ ਕਰ ਲੈਂਦਾ ਹੈ, ਕਿਉਂਕਿ ਇਸ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਨੀਚ ਜਾਤ, ਨੀਵੀਂ ਜਾਤ ਵਾਲਾ ਮਨੁੱਖ ਹਰ ਜਪਦਿਆਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਉੱਤਮ ਪਦਵੀ, ਉੱਚਾ ਦਰਜਾ, ਉੱਚਾ ਆਤਮਿਕ ਦਰਜਾ ਪਾਏ ਪ੍ਰਾਪਤ ਕਰ ਲੈਂਦਾ ਹੈ। ਪੁੱਛੋ, ਕਹਿੰਦੇ ਜਾ ਕੇ ਪੁੱਛ ਲਵੋ, ਬਿਦਰ ਦਾਸੀ, ਦਾਸੀ ਬਿਦਰ ਨੂੰ, ਬਿਦਰ ਭਗਤ ਰਾਜਾ ਬਚਿੱਤਰ ਦਾ, ਵੀਰਜ ਦੀ ਦਾਸੀ ਸੁਦੇਸ਼ਨਾ ਦੀ ਕੁੱਖੋਂ ਬਿਆਸ ਰਿਸ਼ੀ ਦਾ ਪੁੱਤਰ ਸੀ। ਕਿਸ਼ਨ ਉਤਰਿਆ, ਜਿਹਦੇ ਘਰਾਂ ਕ੍ਰਿਸ਼ਨ ਜੀ ਗਏ, ਘਰ ਜਿਸ ਜਾਏ।
ਇਸ ਦੀ ਭਗਤੀ ਵੇਖ ਕੇ, ਇਸ ਦਾ ਭਗਤੀ ਭਾਵ ਵੇਖ ਕੇ ਕ੍ਰਿਸ਼ਨ ਜੀ ਦੁਰਯੋਧਨ ਦੇ ਮਹਿਲ ਮਾੜੀਆਂ ਛੱਡ ਕੇ ਬਿਦਰ ਦੇ ਘਰ ਆ ਠਹਿਰੇ ਸਨ। ਗੁਰੂ ਸਾਹਿਬ ਫੁਰਮਾਨ ਕਰਦੇ ਹਨ, ਹੇ ਭਾਈ, ਨੀਵੀਂ ਜਾਤ ਵਾਲਾ ਮਨੁੱਖ ਵੀ ਪਰਮਾਤਮਾ ਦਾ ਨਾਮ ਜਪਣ ਨਾਲ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦਾ ਹੈ। ਜੇ ਯਕੀਨ ਨਹੀਂ ਆਉਂਦਾ ਤਾਂ ਕਿਸੇ ਪਾਸੋਂ ਦਾਸੀ ਦੇ ਪੁੱਤਰ ਬਿਦਰ ਦੀ ਗੱਲ ਪੁੱਛ ਕੇ ਵੇਖੋ। ਉਸ ਬਿਦਰ ਦੇ ਘਰ ਵਿੱਚ ਕ੍ਰਿਸ਼ਨ ਜੀ ਜਾ ਕੇ ਠਹਿਰੇ ਸਨ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ। ਰਹਾਉ। ਪਰਮਾਤਮਾ ਦੀ ਜਿਹੜੀ ਕਥਾ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਹਰ ਕੀ ਅਕਥ ਕਥਾ ਸੁਣੋ ਜਨ ਭਾਈ, ਕਹਿੰਦੇ ਜਿਹੜੀ ਕਥਾ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ, ਉਹਨੂੰ ਸੁਣੋ। ਜਿਤ ਸਹਸਾ, ਜਿਤ ਜਿਸ ਕਥਾ ਦੇ ਰਾਹੀਂ ਸਹਸਾ ਸਹਿਮ, ਦੂਖ ਭੂਖ, ਜਿਹਦੇ ਨਾਲ ਦੁੱਖਾਂ ਦਾ ਨਾਸ ਹੋ ਜਾਂਦਾ ਹੈ, ਭੁੱਖ ਲਹਿ ਜਾਂਦੀ ਹੈ, ਸਭ ਲਹਿ ਜਾਏ, ਸਭ ਕੁਝ ਜਿਸ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਾਨੂੰ ਭੁੱਖ ਲੱਗ ਰਹੀ ਹੈ ਕਿ ਨਹੀਂ ਲੱਗਦੀ, ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਸਾਡੇ ਤੇ ਦੁੱਖ ਆਇਆ, ਕਦੋਂ ਨਹੀਂ ਆਇਆ। ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਬਣ ਜਾਂਦਾ ਹੈ। ਹੇ ਸੱਜਣੋ, ਪਰਮਾਤਮਾ ਦੀ ਅਚਰਜ ਸਿਫਤ ਸਲਾਹ ਸੁਣਿਆ ਕਰੋ, ਜਿਸ ਦੀ ਬਰਕਤ ਨਾਲ ਹਰੇਕ ਕਿਸਮ ਦਾ ਸਹਿਮ, ਹਰੇਕ ਦੁੱਖ ਦੂਰ ਹੋ ਜਾਂਦਾ ਹੈ, ਮਾਇਆ ਦੀ ਭੁੱਖ ਮਿਟ ਜਾਂਦੀ ਹੈ। ਰਵਿਦਾਸ ਚਮਾਰ ਉਸਤਤ ਕਰੇ, ਹਰਿ ਕੀਰਤ ਨਿਮਖ ਇਕ ਗਾਏ। ਪਤਤ ਜਾਤ ਉਤਮ ਭਇਆ, ਚਾਰ ਵਰਨ ਭਏ ਪਗ ਆਏ। ਰਵਿਦਾਸ ਚਮਾਰ, ਨੀਵੀਂ ਜਾਤ ਵਾਲਾ ਰਵਿਦਾਸ, ਜਿਸ ਨੂੰ ਲੋਕ ਚਮਾਰ ਆਖਦੇ ਸਨ, ਉਸਤਤ ਕਰੇ ਜਿਸ ਨੇ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ। ਕੀਰਤ ਨਿਮਖ ਇੱਕ ਗਾਏ, ਨਿਮਖ ਇੱਕ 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 ਨਿਮਖ ਹਰ ਵੇਲੇ। ਕੀਰਤ ਸਿਫਤ ਸਲਾਹ, ਪਤਿਤ ਜਾਤ, ਨੀਵੀਂ ਜਾਤ ਵਾਲਾ, ਉੱਤਮ ਭਇਆ, ਬ੍ਰਹਮ ਗਿਆਨੀ ਬਣ ਗਿਆ, ਮਹਾਂਪੁਰਖ ਹੋ ਗਿਆ। ਚਾਰ ਵਰਨ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਪਏ ਪੱਗ ਆਏ, ਉਹਦੇ ਪੈਰਾਂ ਦੇ ਉੱਤੇ ਆਪਣਾ ਸਿਰ ਝੁਕਾਇਆ। ਹੇ ਭਾਈ, ਭਗਤ ਰਵਿਦਾਸ ਜਾਤ ਦਾ ਚਮਾਰ ਸੀ। ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਸੀ। ਉਹ ਹਰ ਵੇਲੇ ਪ੍ਰਭੂ ਦੀ ਕੀਰਤੀ ਗਾਉਂਦਾ ਰਹਿੰਦਾ ਸੀ। ਨੀਵੀਂ ਜਾਤ ਦਾ ਰਵਿਦਾਸ ਮਹਾਂਪੁਰਖ ਬਣ ਗਿਆ। ਚੌਹਾਂ ਵਰਨਾਂ ਦੇ ਮਨੁੱਖ ਉਸ ਦੇ ਪੈਰੀਂ ਆ ਕੇ ਲੱਗ ਪਏ। ਨਾਮ ਦੇ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹਿ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲਿਆ ਮੁਖ ਲਾਏ। ਨਾਮਦੇਵ ਪ੍ਰੀਤ, ਨਾਮਦੇਵ ਜੀ ਦੀ ਪ੍ਰੀਤ। ਭਗਤ ਨਾਮਦੇਵ ਜੀ ਦਾ ਜਨਮ ਪਿੰਡ ਨਰਸੀ, ਬਾਹਮਣੀ, ਜ਼ਿਲ੍ਹਾ ਸਤਾਰਾ, ਪ੍ਰਾਂਤ ਬੰਬਈ ਦੇ ਵਿੱਚ ਸੰਨ 1270 ਵਿੱਚ ਹੋਇਆ ਸੀ। ਉਹਨਾਂ ਦੀ ਉਮਰ ਦਾ ਬਹੁਤਾ ਹਿੱਸਾ ਇਹਨਾਂ ਦੇ ਪੰਢਰਪੁਰ ਵਿੱਚ ਗੁਜ਼ਾਰਿਆ ਤੇ ਉੱਥੇ ਹੀ 1350 ਵਿੱਚ ਉਹਨਾਂ ਨੇ ਆਪਣੇ ਸਰੀਰ ਨੂੰ ਛੱਡਿਆ। ਲੋਕ ਛੀਪਾ ਕਹਿ ਬੁਲਾਏ, ਤੇ ਲੋਕ ਉਹਨਾਂ ਨੂੰ ਛੀਪਾ ਛੀਪਾ ਆਖ ਕੇ ਬੁਲਾਉਂਦੇ ਸਨ, ਕਿਉਂਕਿ ਉਹ ਆਪਣੇ ਜਾਤ ਦੇ ਛੀਪਾ ਜਾਤ ਦੇ ਵਿੱਚ ਪੈਦਾ ਹੋਏ ਸਨ। ਖੱਤਰੀਆਂ ਤੇ ਬ੍ਰਾਹਮਣਾਂ ਨੂੰ ਪਿੱਠ ਦੇ ਛੋਡੇ, ਪ੍ਰਮਾਤਮਾ ਨੇ ਉਹਨਾਂ ਦੀ ਪਿੱਠ ਲਵਾ ਦਿੱਤੀ। ਹਰ ਨਾਮ ਦਿਓ ਲਿਆ ਮੁਖ ਲਾਏ, ਤੇ ਪਰਮਾਤਮਾ ਦੇ ਨਾਮ ਨੂੰ ਜਪਣ ਵਾਲੇ ਨਾਮਦੇਵ ਨੂੰ ਆਪਣੇ ਮੱਥੇ ਦੇ ਨਾਲ, ਆਪਣੇ ਛਾਤੀ ਦੇ ਨਾਲ ਲਾਇਆ। ਹੇ ਭਾਈ, ਭਗਤ ਨਾਮਦੇਵ ਜੀ ਦੀ ਪਰਮਾਤਮਾ ਨਾਲ ਪ੍ਰੀਤ ਬਣ ਗਈ। ਜਗਤ ਉਸ ਨੂੰ ਛੀਂਪਾ ਆਖ ਕੇ ਸੱਦਿਆ ਕਰਦਾ ਸੀ। ਪਰਮਾਤਮਾ ਨੇ ਖੱਤਰੀਆਂ ਬ੍ਰਾਹਮਣਾਂ ਨੂੰ ਪਿੱਠ ਦੇ ਦਿੱਤੀ ਤੇ ਨਾਮਦੇਵ ਨੂੰ ਮੱਥੇ ਨਾਲ ਲਾਇਆ, ਆਪਣੀ ਛਾਤੀ ਦੇ ਨਾਲ ਲਾ ਲਿਆ।
ਜਿਤਨੇ ਭਗਤ ਹਰ ਸੇਵਕਾਂ, ਮੁਖ 68 ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰਿ ਰਾਏ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਤਨੇ ਭਗਤ ਹਰ ਸੇਵਕਾਂ, ਕਹਿੰਦੇ ਜਿੰਨੇ ਵੀ ਭਗਤ ਹੈ, ਜਿੰਨੇ ਵੀ ਸੇਵਕ ਹਨ ਉਸ ਅਕਾਲ ਪੁਰਖ ਪਰਮਾਤਮਾ ਦੇ, ਮੁਖ ਉਹਨਾਂ ਦੇ ਮੱਥੇ ਉੱਤੇ 68 ਤੀਰਥ, 68 ਤੀਰਥਾਂ ਦੇ ਤਿੰਨ ਤਿਲਕ ਕਢਾਏ। ਉਹਨਾਂ ਦੇ ਤਿਲਕ, ਜਿਹੜੇ ਤੀਰਥ ਨੇ ਉਹਨਾਂ ਦੇ ਮੱਥੇ ਉੱਤੇ ਤਿਲਕ ਲਗਾਉਂਦੇ ਨੇ। ਜਨ ਨਾਨਕ, ਹੇ ਨਾਨਕ, ਤਿਨ ਕੋ ਅਨਦਿਨ ਪਰਸੇ, ਨਾਨਕ ਉਹਨਾਂ ਦੇ ਚਰਨਾਂ ਉੱਤੇ ਹਰ ਰੋਜ਼ ਆਪਣਾ ਸਿਰ ਰੱਖੇ। ਜੇ ਕਿਰਪਾ ਕਰੇ ਹਰ ਰਾਏ ਜੀ, ਉਹ ਅਕਾਲ ਪੁਰਖ ਪਰਮਾਤਮਾ ਕਿਰਪਾ ਕਰੇ। ਹੇ ਭਾਈ, ਪਰਮਾਤਮਾ ਦੇ ਜਿਤਨੇ ਵੀ ਭਗਤ ਹਨ, ਸੇਵਕ ਹਨ, ਉਹਨਾਂ ਦੇ ਮੱਥੇ ਉੱਤੇ 68 ਤੀਰਥਾਂ ਦੇ ਤਿਲਕ, 68 ਤੀਰਥ ਤਿਲਕ ਲਾਉਂਦੇ ਹਨ। ਸਾਰੇ ਹੀ ਤੀਰਥ ਵੀ ਉਹਨਾਂ ਦਾ ਆਦਰ ਮਾਣ ਕਰਦੇ ਹਨ। ਹੇ ਭਾਈ, ਜੇ ਪ੍ਰਭੂ ਪਾਤਸ਼ਾਹ ਮਿਹਰ ਕਰੇ ਤਾਂ ਦਾਸ ਨਾਨਕ ਹਰ ਵੇਲੇ ਉਹਨਾਂ ਭਗਤਾਂ ਸੇਵਕਾਂ ਦੇ ਚਰਨ ਛੂੰਹਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।